ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪੈਂਟ ਪਲਾਜੋ ਦੀ ਕਟਿੰਗ ਕਰਨ ਲੱਗੇ ਹਾਂ ਜੀ। ਨੀਚੇ ਆਪਾਂ ਦੇਖੋ 2.5 ਇੰਚ ਫੋਲਡਿੰਗ ਦਾ ਛੱਡਤਾ ਜੀ। ਆਪਾਂ 35.5 ਇੰਚ ਦਾ ਇਹਦੀ ਲੈਂਥ ਦਾ ਨਿਸ਼ਾਨ ਲਗਾ ਲਿਆ ਜੀ। ਇਹਦੀ ਲੈਂਥ ਹੈਗੀ ਆ 36.5 ਇੰਚ। ਆਪਾਂ 35.5 ਦਾ ਨਿਸ਼ਾਨ ਦੇਖੋ ਮੈਂ ਲਗਾ ਰਹੀ ਹਾਂ। ਖੁੱਲੀ ਵਾਲੀ ਸਾਈਡ ਮੈਂ ਆਪਣੇ ਕੰਨੀ ਰੱਖੀ ਆ, ਬੰਦ ਵਾਲੀ ਸਾਈਡ ਦੂਸਰੀ ਸਾਈਡ ਤੇ ਆ। 11 ਇੰਚ ਆਪਾਂ ਲਗਾਵਾਂਗੇ ਇੱਥੋਂ ਝੋਲੀ ਦਾ ਨਿਸ਼ਾਨ, ਠੀਕ ਹੈ ਜੀ। ਇਹ ਜਿੰਨਾ ਭੈਣਾਂ ਦੀ ਹਿੱਪ 23 ਇੰਚ ਆ, ਮੈਂ ਉਹਨਾਂ ਦੀ ਇਹ ਪਲਾਜੋ ਦੀ ਕਟਿੰਗ ਪਾ ਰਹੀ ਹਾਂ, ਵੀਡੀਓ ਬਣਾ ਰਹੀ ਹਾਂ, ਠੀਕ ਹੈ ਜੀ। ਜਿਹੜੀਆਂ ਭੈਣਾਂ ਦੀ ਹਿੱਪ 23 ਇੰਚ ਆ, ਉਹ ਇਹ ਪਲਾਜੋ ਇਸ ਤਰ੍ਹਾਂ ਕਟਿੰਗ ਕਰਕੇ ਸਟਿਚ ਕਰਨ, ਠੀਕ ਹੈ ਜੀ। ਇਸ ਤਰ੍ਹਾਂ ਦੇਖੋ ਤੁਸੀਂ ਇਹ ਕਟਿੰਗ ਕਰ ਲੈਣੀ ਆ। ਪਹਿਲਾਂ ਨਿਸ਼ਾਨੀਆਂ ਲਗਾ ਲੈਣੀਆਂ, ਨਿਸ਼ਾਨੀਆਂ ਤੋਂ ਬਾਅਦ ਤੁਸੀਂ ਅੱਧਾ ਇੰਚ ਕੰਨੀ ਵਾਲੀ ਸਾਈਡ ਤੋਂ ਛੱਡ ਦੇਣਾ, ਠੀਕ ਹੈ ਜੀ। ਹਿੱਪ ਹੈਗੀ ਹੈ 23 ਇੰਚ। ਦੇਖੋ ਅੱਧਾ ਇੰਚ ਇੱਥੋਂ ਛੱਡ ਕੇ ਤੁਸੀਂ 11.5 ਇੰਚ ਤੇ ਨਿਸ਼ਾਨ ਲਗਾ ਲੈਣਾ। 1.5 ਇੰਚ ਤੁਸੀਂ ਮਾਰਜਨ ਲੈ ਲੈਣਾ। 2 ਇੰਚ ਦੀ ਆਪਾਂ ਜਿਵੇਂ ਕਿ ਆਪਾਂ ਗੁਲਾਈ ਪਾਉਂਦੇ ਹਾਂ, ਮੈਂ ਹਰੇਕ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੀ ਹਾਂ ਵੀ ਇਹ ਗੁਲਾਈ ਪਾਉਣ ਵਾਸਤੇ ਤੁਸੀਂ ਰੱਖਣਾ ਜੀ। ਉੱਪਰੋਂ ਲੈਣਾ ਜੀ ਤੁਸੀਂ 12 ਇੰਚ, ਠੀਕ ਹੈ ਜੀ। ਇਹਦੇ ਤੇ ਆਪਾਂ ਪਲੇਟਾਂ ਪਾਵਾਂਗੇ। ਬੈਲਟ ਵਾਲਾ ਇਹ ਪੈਂਟ ਪਲਾਜੋ ਆਪਾਂ ਸਟਿਚ ਕਰਨਾ ਜੀ। ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਤੁਸੀਂ ਗੁਲਾਈ ਦੇ ਦੇਣੀ ਆ। ਦੇਖੋ ਜੀ, ਜਿੰਨਾ ਇੱਥੋਂ ਨੀਚੇ ਆਊਗਾ ਇੰਨਾ ਹੀ ਤੁਸੀਂ ਉੱਪਰੋਂ ਨੀਚੇ ਰੱਖਣਾ ਮੂਹਰੀ ਕੋਲੋਂ। ਇਹਦਾ ਤੁਸੀਂ ਇਸ ਤਰ੍ਹਾਂ ਸੈਂਟਰ ਕਰਕੇ, ਸੈਂਟਰ ਤੁਸੀਂ ਇਹਦਾ ਜ਼ਰੂਰ ਕਰਨਾ। ਕੰਨੀ ਵਾਲੀ ਸਾਈਡ ਤੋਂ ਅੱਧਾ ਇੰਚ ਛੱਡ ਕੇ ਤੁਸੀਂ ਇਹਦਾ ਸੈਂਟਰ ਦਾ ਇਸ ਤਰ੍ਹਾਂ ਕਰਕੇ ਨਿਸ਼ਾਨ ਲਾ ਲੈਣਾ। ਜਿੰਨੀ ਇਹਦੀ ਮੂਹਰੀ ਹੈਗੀ, ਮੂਹਰੀ ਹੈਗੀ ਇਹਦੀ 7 ਇੰਚ, ਠੀਕ ਆ। 3.5 3 ਇੰਚ ਦੋਨਾਂ ਸਾਈਡਾਂ ਤੋਂ ਲੈ ਕੇ ਤੁਸੀਂ ਇਸ ਤਰ੍ਹਾਂ ਕਰਕੇ ਇਹਦੀ ਗੁਲਾਈ ਦੇ ਦੇਣੀ ਆ ਸਕੇਲ ਫੱਟੀ ਦੇ ਨਾਲ। ਫਿਰ ਫੱਟੀ ਨੂੰ ਆਪਾਂ ਘੁਮਾ ਲੈਣਾ, ਫਿਰ ਤੁਸੀਂ ਇਸ ਤਰ੍ਹਾਂ ਕਰਕੇ ਇਹਦੀ ਸ਼ੇਪ ਦੇਣੀ ਆ। ਹੁਣ ਆਪਾਂ ਫੱਟੀ ਨੂੰ ਘੁਮਾ ਕੇ, ਇਹ ਆਪਾਂ ਤਾਂ ਹਰੇਕ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਦੀ ਹਾਂ, ਇਹ ਆਪਾਂ ਤਾਂ ਇੱਥੋਂ ਉੱਪਰੋਂ ਕਾਟ ਪਾਉਣਾ, ਕਿਉਂਕਿ ਕਈ ਭੈਣਾਂ ਦੇ ਪੈਂਟ ਪਲਾਜੋ ਪਾਏ ਹੁੰਦੇ ਨੇ, ਫਿਟਿੰਗ ਵਾਲੇ ਨਹੀਂ ਹੁੰਦੇ, ਪਾਕਟ ਹੁੰਦੀ ਹੈ ਜਿਹੜੀ ਇੱਕ ਸਾਈਡ ਤੋਂ ਲਟਕਦੀ ਰਹਿੰਦੀ ਹੈ, ਠੀਕ ਹੈ ਜੀ। ਇਹਦੇ ਨਾਲ ਤੁਹਾਡੀ ਉਹ ਪ੍ਰੋਬਲਮ ਨਹੀਂ ਆਊਗੀ। ਹੁਣ ਆਪਾਂ ਦੇਖੋ ਇਹ ਵਾਲੀ ਸਾਈਡ ਵਿੱਚ ਵਾਲੀ ਕਟਿੰਗ ਕਰ ਰਹੇ ਹਾਂ। ਸਾਈਡ ਵਾਲੀ ਮੈਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਬਾਅਦ ਦੇ ਵਿੱਚ ਦੱਸਦੀ ਹਾਂ ਕਟਿੰਗ ਕਰਨੀ। ਇਹ ਤੁਸੀਂ ਸਿੱਧੀ ਕਟਿੰਗ ਕਰ ਦੇਣੀ ਹੈ ਜੀ। ਇਹ ਦੇਖੋ ਜੀ, ਖੁੱਲੀ ਵਾਲੀ ਸਾਈਡ ਮੈਂ ਆਪਣੇ ਕੰਨੀ ਰੱਖੀ ਹੋਈ ਆ। ਇਸ ਤਰ੍ਹਾਂ ਤੁਸੀਂ ਪ੍ਰੈਸ ਕਰਕੇ ਇਹਨੂੰ ਪਲੇਨ ਕਰ ਲੈਣਾ। ਖੁੱਲੀ ਵਾਲੀ ਸਾਈਡ ਮੈਂ ਆਪਣੇ ਕੰਨੀ ਰੱਖੀ ਹੈ ਕੱਪੜੇ ਦੀ। ਇਸ ਤਰ੍ਹਾਂ ਕਰਕੇ ਤੁਸੀਂ ਉੱਪਰ ਪਲਾਜੋ ਰੱਖ ਲੈਣਾ।
ਪਹਿਲਾਂ ਤੁਸੀਂ ਇਹ ਵਾਲੇ ਸਿੱਧੇ ਨਿਸ਼ਾਨ ਕਰ ਲੈਣੇ ਆ। ਇੱਥੇ ਤੁਸੀਂ ਰੱਖਣਾ ਹੈ 2.25 ਇੰਚ, 2.25 ਇੰਚ ਤੁਸੀਂ ਇੱਥੋਂ ਰੱਖਣਾ, 3 ਇੰਚ ਤੁਸੀਂ ਬੈਕ ਵਾਲਾ ਪੀਸ ਵਧਾਉਣਾ। ਇੱਥੇ ਤੁਸੀਂ 1.5 ਇੰਚ ਲੈਣਾ ਜੀ, ਇਹ ਫਿਟਿੰਗ ਵਾਲਾ ਪੈਂਟ ਪਲਾਜੋ ਬਣਾ ਰਹੇ, ਨੀਚੇ ਵੀ ਤੁਸੀਂ 1.5 ਹੀ ਲੈਣਾ। ਇਸ ਤਰ੍ਹਾਂ ਤੁਸੀਂ ਟੇਢੀ ਕੱਟ ਪਾ ਕੇ ਪਹਿਲਾਂ ਟੇਢੀ ਕੱਟ ਦੀ ਕਟਿੰਗ ਕਰਾਂਗੇ। ਇਹ ਦੇਖੋ ਜੀ, ਇਹ ਹੋ ਗਈ ਆਪਣੀ ਕਟਿੰਗ। ਇਹਦੇ ਬਿਲਕੁਲ ਨਾਲ ਤੁਸੀਂ ਇਸ ਤਰ੍ਹਾਂ ਕਰਕੇ ਰੱਖ ਲੈਣਾ। ਇਹ ਦੇਖੋ ਜੀ, ਫਿਰ ਤੁਸੀਂ ਇਸ ਤਰ੍ਹਾਂ ਕਰਕੇ ਕੱਪੜੇ ਨੂੰ ਇੱਥੇ ਟੱਕ ਲਗਾ ਲੈਣਾ ਜੀ। ਇਹ ਜਿਹੜਾ ਆਪਾਂ 11 ਇੰਚ ਦਾ ਨਿਸ਼ਾਨ ਲਗਾਉਣਾ, ਉਹਦੇ ਨਾਲ ਤੁਸੀਂ ਇਸ ਤਰ੍ਹਾਂ ਅਟੈਚ ਕਰਕੇ ਨਾ ਫਿਰ ਤੁਸੀਂ ਇਹ ਟੱਕ ਲਗਾਉਣਾ ਜੀ। ਇਹ ਆਪਾਂ ਪਲੇਟ ਪਾਵਾਂਗੇ, 4.5 ਇੰਚ ਲੈਂਥ ਹੋਊਗੀ ਜੀ। ਹੁਣ ਆਪਾਂ ਪਾਕਟ ਦੀ ਕਟਿੰਗ ਕਰਾਂਗੇ ਜੀ। ਬੰਦ ਵਾਲੀ ਸਾਈਡ ਮੈਂ ਆਪਣੇ ਵਾਲੀ ਸਾਈਡ ਤੇ ਰੱਖੀ। 15 ਇੰਚ ਆਪਾਂ ਲੈਂਥ ਲਵਾਂਗੇ ਜੀ ਪਾਕਟ ਦੀ, 7 ਇੰਚ ਆਪਾਂ ਚੌੜਾਈ ਲਵਾਂਗੇ। ਇਹ ਜੀ ਆਪਾਂ ਬੈਲਟ ਕਟਿੰਗ ਕਰਾਂਗੇ। 4 ਇੰਚ ਆਪਾਂ ਬੈਲਟ ਦੀ ਚੌੜਾਈ ਲੈਣੀ ਹੈ ਜੀ।
ਜਿਹੜੀਆਂ ਮੇਰੀਆਂ ਭੈਣਾਂ ਨੇ ਪੂਰੀ ਸਟਿਚਿੰਗ ਸਿੱਖਣੀ ਹੈ ਜੀ, ਆਪਾਂ ਲਿੰਕ ਫਿਰ ਆਪਣੀ ਆਈਡੀ ਤੇ ਦਿੱਤਾ ਹੋਇਆ, ਇਹਦੇ ਤੇ ਜਾ ਕੇ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਉਹਦੇ ਤੇ ਆਪਣੀ ਪੂਰੀ ਵੀਡੀਓ ਪਾਈ ਹੋਈ ਹੈ ਜੀ ਸਟਿਚਿੰਗ ਦੀ ਵੀ, ਉਹਦੇ 'ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਧੰਨਵਾਦ ਜੀ।